ਜਦੋਂ ਦੇਖਿਆ ਗਿਆ ਤਾਂ ਜਿਹੜੇ ਮੁਲਾਜ਼ਮ ਨੇ ਇਹਦੇ ਹੱਥਕੜੀ ਲਾਈ ਹੋਈ ਸੀ ਨਾਲ, ਉਹਦੇ ਹੱਥ ਚੋਂ ਹੱਥਕੜੀ ਛੁਡਾ ਕੇ, ਖਿੱਚ ਕੇ ਉਹਨੂੰ ਇੰਜਰਡ ਕਰਕੇ ਇਹ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਘੇਰਾ ਪਾਇਆ, ਪਰ ਫਿਰ ਵੀ ਇਹਦੇ ਜਦੋਂ ਪਹਿਲਾ ਫਾਇਰ ਲੱਗਿਆ, ਸ਼ਾਇਦ ਮੈਨੂੰ ਲੱਗਦਾ ਲੱਤ ਦੇ ਵਿੱਚ ਲੱਗਿਆ, ਉਸ ਤੋਂ ਬਾਅਦ ਵੀ ਇਹ ਗਿਰਿਆ ਹੋਇਆ ਫਾਇਰਿੰਗ ਕਰਦਾ ਰਿਹਾ, ਕਿਉਂਕਿ ਰਾਤ ਵੀ ਜਦੋਂ ਇਹ ਫਰਾਰ ਹੋਇਆ ਉਹਦੀ ਇੱਕ FIR ਦਰਜ ਕੀਤੀ ਹੋਈ ਹੈ ਜੀ। ਜਿਹੜਾ ਹੁਣ ਐਨਕਾਊਂਟਰ ਹੋਇਆ ਉਹਦੀ ਨਵੀਂ ਅਸੀਂ FIR ਦਰਜ ਕਰ ਰਹੇ ਹਾਂ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ, rana balachaur ਕਤਲ ਮਾਮਲੇ ਦਾ ਮੁੱਖ ਸ਼ੂਟਰ ਐਨਕਾਊਂਟਰ ਦੇ ਵਿੱਚ ਢੇਰ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਮੋਹਾਲੀ ਦੇ ਰੁੜਕੀ ਦੇ ਵਿੱਚ ਪੁਲਿਸ ਨੇ ਐਨਕਾਊਂਟਰ ਕੀਤਾ। CID ਦੀ ਕਸਟਡੀ ਦੇ ਵਿੱਚੋਂ ਭੱਜਣ ਵਾਲੇ ਬਦਮਾਸ਼ ਦੇ ਨਾਲ ਮੁਕਾਬਲਾ ਹੋਇਆ। ਕੁਝ ਦਿਨ ਪਹਿਲਾਂ ਹੀ ਪੁਲਿਸ ਨੇ ਇਸ ਬਦਮਾਸ਼ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦਾ ਕਿ ਅੱਜ ਐਨਕਾਊਂਟਰ ਕੀਤਾ ਗਿਆ ਤੇ ਐਨਕਾਊਂਟਰ ਦੌਰਾਨ ਮੁੱਖ ਦੋਸ਼ੀ ਨੂੰ ਢੇਰ ਕੀਤਾ ਗਿਆ। ਤਾਂ ਪੁਲਿਸ ਨੇ ਪੂਰੇ ਇਲਾਕੇ ਨੂੰ ਘੇਰਾ ਪਾਇਆ। ਤਾਂ ਦੱਸ ਦਈਏ ਕਿ ਕਬੱਡੀ ਪ੍ਰਮੋਟਰ rana balachaur ਦੇ ਕਤਲਕਾਂਡ 'ਚ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਕਤਲ ਦੇ ਵਿੱਚ ਸ਼ਾਮਲ ਮੁੱਖ ਸ਼ੂਟਰ ਅਤੇ ਗੈਂਗਸਟਰ ਕਰਨ ਡਿਫਾਲਟਰ ਦੇ ਮਾਰੇ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਖਰੜ ਇਲਾਕੇ ਵਿੱਚ ਬੀਤੀ ਦੇਰ ਰਾਤ ਪੁਲਿਸ ਵੱਲੋਂ ਕਰਨ ਦਾ ਐਨਕਾਊਂਟਰ ਕਰਕੇ ਉਸ ਨੂੰ ਢੇਰ ਕਰ ਦਿੱਤਾ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਕਰਨ ਬੰਬੀਹਾ ਗੈਂਗ ਨਾਲ ਜੁੜਿਆ ਹੋਇਆ ਸੀ।
ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ rana balachaur ਮਰਡਰ ਕੇਸ ਸੀਗਾ, ਉਹਦੇ 'ਚ ਜਿਹੜੇ ਤਿੰਨ ਅਕਿਊਜ਼ਡ ਫੜੇ ਹੋਏ ਸੀਗੇ, ਉਹਨਾਂ 'ਚੋਂ ਇੱਕ ਜਿਹੜਾ ਅਕਿਊਜ਼ ਸੀਗਾ ਕਰਨ ਪਾਠਕ ਇਲੀਆਸ ਕਰਨ ਡਿਫਾਲਟਰ, ਉਹ ਤਕਰੀਬਨ ਕੱਲ ਆਪਣਾ ਕਾਫੀ ਦਿਨਾਂ ਤੋਂ ਨਾ ਜੀ ਪਿਛਲਿਆਂ ਤੋਂ CIA ਦੇ ਵਿੱਚ ਰੱਖੇ ਹੋਏ ਸੀ ਇਹਨਾਂ ਨੂੰ ਸਿਕਿਉਰਿਟੀ ਰੀਜ਼ਨ ਔਰ ਅੱਗੇ ਇਨਵੈਸਟੀਗੇਸ਼ਨ ਕਰਨ ਦੇ ਲਈ। ਕੱਲ ਰਾਤ ਦਾ ਸਮਾਂ ਸੀ ਜਦੋਂ ਇਹਨੇ ਰੌਲਾ ਪਾਇਆ ਵੀ ਮੇਰੀ ਚੈਸਟ ਪੇਨਸ ਹੋ ਰਹੀ ਹੈ, ਮੈਨੂੰ ਦਰਦ ਹੋ ਰਿਹਾ ਬਹੁਤ ਜ਼ਿਆਦਾ ਕਾਫੀ, ਤੇ ਆਪਣੇ ਜਿਹੜੇ ਮੁਲਾਜ਼ਮ ਹੈਗੇ ਆ ਜੀ ਉਹ ਇਹਨੂੰ ਲੈ ਕੇ ਹਸਪੀਟਲ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਇਹਨੇ ਡਰਾਮੇਬਾਜ਼ੀ ਕੀਤੀ, ਉੱਥੇ ਗੱਡੀ 'ਚ ਵੀ ਹਾਹਾਕਾਰ ਕਰਦਾ ਰਿਹਾ ਤੇ ਅਲਟੀਮੇਟਲੀ ਜਿਹੜੀ ਹੈਗੀ ਹੈ ਗੱਡੀ ਸਾਡੀ ਰੋਕੀ ਗਈ ਇਹਨੂੰ ਦੇਖਣ ਲਈ, ਕਿਉਂਕਿ ਇੱਕ ਡਿਵਾਈਡਰ ਤੇ ਚੜ੍ਹ ਗਈ ਸੀ, ਧੁੰਦ ਸੀ, 11, 11:30 ਵਜੇ ਦਾ ਵਕਤ ਸੀਗਾ। ਜਦੋਂ ਦੇਖਿਆ ਗਿਆ ਤਾਂ ਜਿਹੜੇ ਮੁਲਾਜ਼ਮ ਨੇ ਇਹਦੇ ਹੱਥਕੜੀ ਲਾਈ ਹੋਈ ਸੀ ਨਾਲ, ਉਹਦੇ ਹੱਥ ਚੋਂ ਹੱਥਕੜੀ ਛੁਡਾ ਕੇ, ਖਿੱਚ ਕੇ ਉਹਨੂੰ ਇੰਜਰਡ ਕਰਕੇ ਇਹ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਰਾਤ ਤੋਂ ਹੀ ਇੱਕ massive manhunt across the district launch ਕੀਤੀ ਗਈ ਜੀ, ਪੂਰੀ ਪ੍ਰੋਪਰਲੀ ਟੀਮਸ ਬਣਾ ਕੇ ਸਾਰੇ ਏਰੀਏ ਦੇ ਵਿੱਚ ਕਵਰ ਕੀਤਾ ਗਿਆ, ਜਿਹੜਾ ਆਪਣਾ ਅਲੱਗ-ਅਲੱਗ ਏਰੀਏ 'ਚ ਨਾਕੇ ਲਾਏ ਗਏ SHO ਸਾਰੇ ਜੀਓਸ ਦੇ। ਤੇ ਸਵੇਰੇ ਤਕਰੀਬਨ 6 ਤੋਂ 6:30, 7 ਦੇ ਵਿੱਚ ਇਸ ਟਾਈਮ ਦੇ ਵਿੱਚ ਕਿਤੇ ਇਹ ਇੱਥੇ ਪੁਲਿਸ ਪਾਰਟੀ ਨੂੰ ਜਿਹੜਾ ਹੈਗਾ ਇਹ ਕਰਨ ਦਿਖਿਆ। ਉਹਨਾਂ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹ ਪਿੱਛੇ ਭੱਜਿਆ। ਤਿੰਨ ਸਾਡੇ ਜਿਹੜੇ SHOs ਦੀ ਟੀਮ ਸੀਗੀ, ਆਪਣਾ ਇੰਸਪੈਕਟਰ ਯੋਗੇਸ਼ ਕੁਮਾਰ, SHO city Amarinder ਤੇ ਨਾਲ CIA incharge, ਇਹਨਾਂ ਤਿੰਨਾਂ ਨੇ ਜਿਹੜਾ ਹੈਗਾ ਇਹਨੂੰ ਇੱਥੇ ਘੇਰਾ ਪਾਇਆ, ਪਰ ਫਿਰ ਵੀ ਇਹਦੇ ਜਦੋਂ ਪਹਿਲਾ ਫਾਇਰ ਲੱਗਿਆ, ਸ਼ਾਇਦ ਮੈਨੂੰ ਲੱਗਦਾ ਲੱਤ ਦੇ ਵਿੱਚ ਲੱਗਿਆ, ਉਸ ਤੋਂ ਬਾਅਦ ਵੀ ਇਹ ਗਿਰਿਆ ਹੋਇਆ ਫਾਇਰਿੰਗ ਕਰਦਾ ਰਿਹਾ ਤੇ ਰੁਕਿਆ ਨਹੀਂ ਬਿਲਕੁਲ ਵੀ। ਤਕਰੀਬਨ 6 ਤੋਂ 7 ਰਾਊਂਡ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਜਵਾਬੀ ਕਾਰਵਾਈ 'ਚ ਇਹ ਇੰਜਰਡ ਹੋ ਗਿਆ। ਇਹਨੂੰ ਚੱਕ ਕੇ ਜੀ ਇੱਥੇ ਜਿਹੜਾ ਨੀਅਰੈਸਟ ਹਸਪੀਟਲ ਹੈਗਾ ਕੰਬੋਜ ਹਸਪੀਟਲ, ਉੱਥੇ ਲੈ ਕੇ ਜਾਇਆ ਗਿਆ। 15 ਤੋਂ 20 ਮਿੰਟ ਇਹਦਾ ਉੱਥੇ ਇਲਾਜ ਚੱਲਿਆ। ਇਹ ਸੈਮੀ ਕੌਨਸ਼ੀਅਸ ਸੀਗਾ ਕਾਫੀ ਉਦੋਂ, ਪਰ ਜਦੋਂ ਨਹੀਂ ਇਹਦਾ ਉਹਨਾਂ ਤੋਂ ਇਲਾਜ ਹੋਇਆ ਤਾਂ ਇਹਨੂੰ ਰੈਫਰ ਕੀਤਾ ਗਿਆ ਵੀ ਇਹਨੂੰ ਜਿਹੜਾ ਆਪਣਾ ਸਰਕਾਰੀ ਹਸਪੀਟਲ ਆ ਉੱਥੇ ਲੈ ਕੇ ਜਾਇਆ ਜਾਵੇ। ਉੱਥੇ ਜਦੋਂ ਲੈ ਕੇ ਗਏ ਜੀ, ਉੱਥੇ ਦੀ ਦੌਰਾਨ ਇਲਾਜ ਡੈਥ ਹੋ ਗਈ। So these are the facts of
Sir, ਇੱਕ ਸਵਾਲ ਹੈ, ਹਥਿਆਰ ਕਿੱਥੋਂ ਆਇਆ?
ਅਰੈਸਟ ਜਿਹੜਾ ਹੈਗਾ ਜੀ, ਅਰੈਸਟ ਇਹਦਾ ਇਹ ਵੈਸਟ ਬੰਗਾਲ ਤੋਂ ਕੀਤਾ ਗਿਆ ਸੀ 3-4 ਦਿਨ ਪਹਿਲਾਂ। ਮੈਂ ਤੁਹਾਨੂੰ ਪਹਿਲਾਂ ਵੀ ਬਰੀਫ ਕੀਤਾ ਸੀਗਾ ਜੀ, ਉਹ ਤਾਂ 3-4 ਦਿਨ ਪਹਿਲਾਂ ਵੈਸਟ ਬੰਗਾਲ ਤੋਂ ਅਰੈਸਟ ਕੀਤਾ।
ਸਰ, ਜਦੋਂ ਫਰਾਰ ਹੋਇਆ ਤਾਂ ਫਿਰ ਹਥਿਆਰ ਕਿੱਥੋਂ ਆ ਗਿਆ?
ਨਹੀਂ, ਹਥਿਆਰ ਮੈਂ ਤੁਹਾਨੂੰ ਦੱਸ ਰਿਹਾ ਤਕਰੀਬਨ 6 ਤੋਂ 7 ਘੰਟੇ ਫਰਾਰ ਰਿਹਾ ਇਹ ਤਕਰੀਬਨ। ਤਾਂ ਹੁਣ ਇਹਨੇ ਹਾਂਜੀ, ਹੱਥਕੜੀ ਹਾਂ, ਜਿਹੜੀ ਖੋਹ ਕੇ ਲੈ ਕੇ ਭੱਜਿਆ ਸੀਗਾ ਉਹ ਸੀਗੀ ਇਹਦੇ ਕੋਲ ਇੱਕ ਹੱਥ ਨੇ ਉਹਦੇ ਨਾਲ।
ਲੱਗੀ ਸੀਗੀ ਜੀ?
ਮਤਲਬ ਨਹੀਂ ਹੁਣ ਮੌਕੇ ਤੇ ਉਸ ਟਾਈਮ ਨਹੀਂ, ਮਤਲਬ ਇਹ ਵੀ ਇਹਨੇ ਖੋਲੀ ਹੋਵੇ, ਕੀ ਕਰਿਆ ਹੋਵੇ, ਹੁਣ ਸਾਨੂੰ ਪਤਾ ਨਹੀਂ 6-7 ਘੰਟੇ 'ਚ, ਪਰ ਉਦੋਂ ਜਿਹੜਾ ਹੈਗਾ ਇਹ ਹਿੱਟ ਕਰਕੇ ਜ਼ਰੂਰ ਭੱਜਿਆ ਉਹਦੇ ਨਾਲ।
ਕੋਈ ਇਹਦੇ ਨਾਲ ਦੇ ਸਾਥੀ ਦਾ ਪਤਾ ਲੱਗਾ ਵੀ ਕਿਹਨੇ ਭਜਾਇਆ ਸੀਗਾ?
ਪਤਾ ਲੱਗਿਆ ਜੀ?
ਨਹੀਂ, ਉੱਥੇ ਮੌਕੇ ਤੇ ਕੋਈ ਨਹੀਂ ਸੀਗਾ। ਉੱਥੇ ਜਿਹੜੀ ਪੁਲਿਸ ਪਾਰਟੀ ਸੀ ਉਹਦੇ ਤੇ ਹੀ ਹਮਲਾ ਕੀਤਾ ਸੀ ਇਹਨੇ। ਬਾਕੀ ਜੇ ਹੁਣ ਇਹਨੂੰ ਕੋਈ ਬਾਅਦ ਚ ਕੋਈ ਸਪੋਰਟ ਮਿਲੀ ਹੋਊਗੀ ਉਹਦੇ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ, ਕਿਉਂਕਿ ਰਾਤ ਵੀ ਜਦੋਂ ਇਹ ਫਰਾਰ ਹੋਇਆ ਉਹਦੀ ਇੱਕ FIR ਦਰਜ ਕੀਤੀ ਹੋਈ ਹੈ ਜੀ, ਜਿਹੜਾ ਜੇ ਹੁਣ ਐਨਕਾਊਂਟਰ ਹੋਇਆ ਉਹਦੀ ਨਵੀਂ ਅਸੀਂ FIR ਦਰਜ ਕਰ ਰਹੇ ਹਾਂ, ਤੇ ਦੋਨਾਂ ਦੀ ਇਨਵੈਸਟੀਗੇਸ਼ਨ ਜੇ ਕਿਸੇ ਹੋਰ ਦਾ ਰੋਲ ਆਊਗਾ ਤਾਂ ਉਹ ਵੀ ਵਾਚਿਆ ਜਾਊ।
Chardikla Time TV ਲਈ ਮੋਹਾਲੀ ਤੋਂ ਪੱਤਰਕਾਰ ਸੁਖਵਿੰਦਰ ਸੈਣੀ ਦੀ ਖਾਸ ਰਿਪੋਰਟ।